ਪੁਲਿਸ ਨੇ 26 ਜਨਵਰੀ ਨੂੰ ਮੁੱਖ ਰੱਖਦੇ ਹੋਏ ਜੈਤੋ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ, ਜਿੱਥੇ ਕਿ ਇਸ ਮੌਕੇ ਤੇ ਡੀਐਸਪੀ ਸੁਖਦੀਪ ਸਿੰਘ ਨੇ ਦੱਸਿਆ ਕਿ ਇਲਾਕੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਕਾਇਮ ਰੱਖਣ ਦੇ ਲਈ ਪੁਲਿਸ ਮੁਸਤੈਦ ਹੈ ਤੇ ਮਾੜੇ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕੋਈ ਵੀ ਸ਼ੱਕੀ ਵਿਅਕਤੀ ਜਾਂ ਫਿਰ ਗਤੀਵਿਧੀ ਨਜ਼ਰ ਆਵੇ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ India news Punjab. 26 ਜਨਵਰੀ ਨੂੰ ਮੁੱਖ ਰੱਖਦੇ ਹੋਏ ਜੈਤੋ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਚੱਪੇ ਚੱਪੇ ਤੇ ਨਜ਼ਰ ਰੱਖੀ ਜਾ ਰਹੀ ਹੈਗੀ। ਇਸ ਟਾਈਮ ਸਾਡੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਹੈਗੇ।
ਦੇਖੋ, 26 ਜਨਵਰੀ ਦੇ ਸੰਬੰਧ 'ਚ ਆਪਾਂ ਫਲੈਗ ਮਾਰਚ ਕੱਢਿਆ ਆ। ਸਾਡੇ ਕੈਸੋ ਪ੍ਰੋਗਰਾਮ ਚੱਲਦੇ ਆ, ਸਰਚ ਆਪਰੇਸ਼ਨ ਚੱਲਦੇ ਆ, ਬੱਸ ਸਟੈਂਡ ਤੇ, ਰੇਲਵੇ ਸਟੇਸ਼ਨ ਤੇ ਐਂਟੀ ਸੈਬੋਟਾਈਜ਼ ਟੀਮ ਸਾਡੀਆਂ ਆਈਆਂ ਹੋਈਆਂ ਆ। ਅਸੀਂ ਗਾਹੇ ਬਗਾਹੇ ਚੈੱਕ ਕਰਦੇ ਪਏ ਆ। ਕੋਈ ਵੀ ਸ਼ਰਾਰਤੀ ਅਨਸਰ ਕਿਤੇ ਮਿਲਦਾ ਆ ਕਿ ਇੱਥੇ ਕੋਈ ਕਰ ਰਿਹਾ ਗਲਤ ਕੰਮ, ਤੇ ਉਹਨਾਂ ਤੇ ਰੇਡ ਮਾਰੀ ਦੇ ਆ ਤੇ ਨਸ਼ਾ ਤਸਕਰਾਂ ਦੇ ਸਖਤ ਚੇਤਾਵਨੀ ਦਿੱਤੀ ਜਾਂਦੀ ਉਹਨਾਂ ਨੂੰ ਕਿ ਆਪਣਾ ਇਹ ਗਲਤ ਕੰਮ ਛੱਡ ਕੇ ਮੁੱਖ ਧਾਰਾ ਵਿੱਚ ਸ਼ਾਮਲ ਹੋ। 26 ਜਨਵਰੀ ਨੂੰ ਲੈ ਕੇ ਕਰੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਆ। ਇਹਦੇ ਵਿੱਚ ਆਪਣਾ ਨਾਕਾਬੰਦੀ ਕੀਤੀ ਗਈ ਹੈ ਚਲਾਨ ਕੀਤੇ ਜਾ ਰਹੇ ਜਿਹੜੇ ਸ਼ਰਾਰਤੀ ਲੋਕ ਹੈਗੇ ਆ, ਤੇ ਬਾਕੀ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ, ਇਸ ਕਰਕੇ ਅਸੀਂ ਫਲੈਗ ਮਾਰਚ ਕੀਤਾ ਆ।
ਜੀ। ਤੇ ਕੋਈ ਰਾਤ ਸਮੇਂ ਵੀ ਪੀਸੀਆਰ ਵਗੈਰਾ ਦਾ ਅਰੇਂਜਮੈਂਟ ਕੀਤਾ ਗਿਆ ਸੀ?
ਬਿਲਕੁਲ ਜੀ, ਰਾਤ ਸਮੇਂ ਸਾਡੀ ਪੀਸੀਆਰ ਚੱਲਦੀ ਆ, ਸਾਡੇ ਨਾਕੇ ਲੱਗਦੇ ਆ, ਇੱਕ ਐਸਐਚਓ, ਇੱਕ ਡੀਐਸਪੀ ਸਾਹਿਬਾਨ ਰਾਤ ਚੈੱਕ ਕਰਦੇ ਆ।
ਜੀ।
ਦੋ ਸ਼ਿਫਟਾਂ ਦੇ ਵਿੱਚ ਸਾਡੀ ਰਾਤ ਚੈਕਿੰਗ ਹੁੰਦੀ ਆ, 10 ਵਜੇ ਤੋਂ ਲੈ ਕੇ 1 ਵਜੇ ਤੱਕ ਤੇ 1 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ।
ਜੀ।
ਇਹ ਕਿਹੜੇ ਕਿਹੜੇ ਇਲਾਕਿਆਂ 'ਚ ਕੀਤਾ ਜਾਂਦਾ ਜੀ?
ਇਹ ਆਪਣੇ ਪੂਰੇ ਜੈਤੋ ਏਰੀਏ ਦੇ ਵਿੱਚ, ਬਾਜੇਖਾਨੇ ਦੇ ਵਿੱਚ ਤੇ ਬਰਗਾੜੀ ਦੇ ਵਿੱਚ ਜੀ।
ਨਹੀਂ, ਇਹ ਆਪਣਾ ਬਠਿੰਡਾ ਰੋਡ ਤੇ ਵੀ ਹੁੰਦਾ ਜੀ ਫਲੈਗ ਮਾਰਚ ਜੀ?
ਸਰ, ਅੱਜ ਦਾ ਫਲੈਗ ਮਾਰਚ ਹੈ ਜੀ, ਕਿੱਥੋਂ ਸ਼ੁਰੂ ਕਰਕੇ ਕਿੱਥੇ ਖਤਮ ਕਰੋਗੇ ਜੀ ਅੱਜ ਦਾ ਫਲੈਗ ਮਾਰਚ?
ਅੱਜ ਦਾ ਫਲੈਗ ਮਾਰਚ ਅਸੀਂ ਬਸ ਆਪਣੇ ਪੁਲਿਸ ਸਟੇਸ਼ਨ ਜੈਤੋ ਤੋਂ ਸ਼ੁਰੂ ਕਰਕੇ ਮੇਨ ਚਾਈਨਾ ਬਾਜ਼ਾਰ ਆ ਗਏ ਆ, ਗੋਲ ਮਾਰਕੀਟ ਆ ਗਏ ਆ, ਘੋਗਾ ਚੌਂਕ, ਘੋਗਾ ਚੌਂਕ ਤੋਂ ਆਪਾਂ ਜਾਵਾਂਗੇ ਬਾਜਾਖਾਨਾ ਚੌਂਕ, ਬਾਜਾਖਾਨਾ ਚੌਂਕ ਤੋਂ ਆਪਾਂ ਬਾਜਾਖਾਨਾ ਰੋਡ ਤੇ ਜਾ ਕੇ ਉੱਥੋਂ ਵਾਪਸੀ ਆਪਾਂ ਜੈਤੋ ਥਾਣੇ ਜਾ ਕੇ ਸਮਾਪਤੀ ਕਰਾਂਗੇ।
ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਇਹੀ ਕਹਿਣਾ ਸੀ ਕਿ ਜਿਹੜੇ ਕਿ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਜਿਹੜਾ ਹੈਗਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਹੜੇ ਹੈਗੇ ਆ ਮਾੜੇ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਕੈਮਰਾਮੈਨ ਕੁਲਦੀਪ ਦੇ ਨਾਲ ਵਿਪਨ ਗੋਇਲ, ਇੰਡੀਆ।